ਚੱਲ ਗਏ? ਚਲੋ ਆਇਓ। ਔਖੀ ਜ਼ਰੂਰ ਹੈ, ਪਰ ਉਸ ਨਾਲ ਹੀ ਸੌਖ ਹੁੰਦੀ ਹੈ। ਖਿੱਚ ਕੇ ਲਾਓ। ਆਜੋ। ਚੱਲ ਚੱਲ, ਪਿੱਛੇ ਪਿੱਛੇ। ਪੱਟਾਂ ਦੇ ਪੜਾਕੇ ਪੈਣਗੇ। ਜਵਾਨੀ ਕਦੋਂ ਆਊਗੀ ਤੁਹਾਡੇ ਤੇ? ਆ ਜਾ ਓਏ। ਹੋ ਖਿੱਚ ਲਓ, ਖਿੱਚ ਲਓ, ਉੱਥੋਂ ਤੱਕ ਚੱਲੋ। ਪੱਟਤਾ ਸਾਹ ਦੋਵਾਂ ਗੇੜਿਆਂ ਨੇ, ਹਨਾ? ਲਾਈ ਰੱਖੀਂ ਤੇਜੂ। ਆਜੋ, ਬਹਿ ਜਾਓ। ਬਹੁਤ ਹਾਰਡ ਐਕਸਰਸਾਈਜ਼ ਹੈ ਇਹ। ਇੱਕ ਗੇੜਾ ਹੋਰ ਲਾਵਾਂਗੇ, ਡਿੱਗਣ ਵਾਲੇ ਹੋ ਜਾਓਗੇ। ਕਿਵੇਂ ਲੱਗਿਆ? ਬਹੁਤ ਹਾਰਡ ਹੈ, ਸਭ ਤੋਂ ਹਾਰਡ ਐਕਸਰਸਾਈਜ਼ ਆ। ਦੇਖੋ, ਆਪਾਂ ਸਾਡਾ ਸਾਹ ਐ ਨਹੀਂ ਚੜ੍ਹਿਆ, ਸਾਡਾ ਸਾਹ ਤਾਂ ਚੜ੍ਹਿਆ ਕਿਉਂਕਿ ਅਸੀਂ ਕਾਫੀ ਐਕਸਰਸਾਈਜ਼ ਲਾ ਚੁੱਕੇ ਹਾਂ। ਤੇ ਤੀਜਾ ਸੈੱਟ ਲਾਉਣੇ ਆ, ਚਲੋ ਤੀਜਾ ਸੈੱਟ ਲਾ ਕੇ ਰੈਸਟ ਕਰਾਂਗੇ। ਆਜੋ, ਆਰਾਮ ਵਧੀਆ ਲਾਉਣੀ ਹੈ। ਪਿੱਛੇ ਵੀਡੀਓ 'ਚ ਦਿਸ ਜਾਣਾ ਜਿਹੜਾ ਗਲਤ ਲਾਉਂਦਾ ਹੋਇਆ। ਪਿੱਛੇ ਆ। ਚੱਲ ਗਏ? ਆਜੋ, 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 ਆਜੋ। ਪਿੱਛੇ ਆਜੋ, ਪਿੱਛੇ। ਚਲੋ, ਚੱਲ ਗਏ? ਚਲੋ, ਸਪੀਡ ਨਾਲ ਆ ਜਾਓ, ਖਿੱਚ ਕੇ। ਢੂਈ ਚ ਨਾ ਮਾਰੇ ਇੱਕ ਦੂਜੇ ਦੇ। ਖੜ੍ਹ ਜਾ, ਇੱਥੇ ਦੱਸ ਦਈਏ ਮਾੜਾ ਜਿਹਾ। ਇਹਦਾ ਫਾਇਦਾ ਬਹੁਤ ਆ, ਠੀਕ ਆ, ਪਾਵਰ ਆਉਂਦੀ ਹੈ ਇਹਦੇ ਨਾਲ, ਸਾਹ ਚੜ੍ਹਨੋਂ ਹਟ ਜਾਊਗਾ। ਫੜ ਕੇ ਰੱਖੋ ਵੇਟ। ਜਾਨ ਮਾਰਦੀ, ਜਾਨ ਪੱਟਦੀ ਹੈ, ਸਾਹ ਪੱਟਦੀ ਹੈ। ਜਿਹੜੇ ਹਾਰਟ ਦੇ ਪੇਸ਼ੈਂਟ ਆ, ਉਹ ਨਾ ਲਾਇਆ ਜਾਓ, ਬਾਕੀ ਲਾ ਲਿਆ ਜਾਓ। ਆ ਜਾਓ, ਰੈਸਟ ਕਰਦੇ ਮਾੜੀ, ਫਿਰ ਲਾਉਣੇ ਆ। ਕਿਵੇਂ ਲੱਗੀ? ਕਿਉਂ? ਚੱਲ ਲਾ ਲਾ, ਜਿਹੜੇ ਨਹੀਂ ਲੱਗੀ। ਤੇਜੂ ਇਹਦੀ ਲਵਾ, ਆ ਜਾ। ਕੱਲਾ ਕੱਲਾ ਲਾਊਗਾ, ਹੁਣ ਮੈਂ ਲਾਉਣਾ।